ਮੱਤੀਆਂ ਰੂਹਾਂ ਨੂੰ ਇੰਦਰਜੀਤਕੌਰਵਡਾਲਾ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੇਰੀ ਰਚਨਾ ਆ ਵੀਰ ਮੇਰਿਆ, ਪਰਦੇਸ ਗਏ ਵੀਰ ਨੂੰ ਭੈਣ ਵੱਲੋਂ ਸੁਨੇਹਾ। ਵੀਰ ਮੇਰਿਆ ਮੁੜ ਵਤਨਾਂ ਨੂੰ, ਵੀਰ ਮੇਰਿਆ ਮੁੜ ਵਤਨਾਂ ਨੂੰ, ਕਰਦੀ ਰੋਜ਼ ਦੁਆਵਾਂ ਮੈਂ। ਮੱਥਾ ਚੁੰਮ ਕੇ ਸੋਹਣਿਆ ਵੀਰਾ, ਤੈਨੂੰ ਸੀਨੇ ਲਾਵਾਂ ਮੈਂ। ਮੱਥਾ ਚੁੰਮ ਕੇ ਸੋਹਣਿਆ ਵੀਰਾ, ਤੈਨੂੰ ਸੀਨੇ ਲਾਵਾਂ ਮੈਂ, ਤੈਨੂੰ ਸੀਨੇ ਲਾਵਾਂ ਮੈਂ। ਕਿੰਨੇ ਹੋ ਗਏ ਸਾਲ ਵੇ ਤੈਨੂੰ, ਕਿੰਨੇ ਹੋ ਗਏ ਸਾਲ ਵੇ ਤੈਨੂੰ, ਵਿੱਚ ਪਰਦੇਸਾਂ ਵਸਦੇ ਨੂੰ। ਲੰਘ ਗਏ ਨੇ ਕਈ ਸਾਲ ਵੇ ਵੀਰਾ, ਲਾਰੇ ਲਾ ਕੇ ਦੱਸਦੇ ਨੂੰ, ਲਾਰੇ ਲਾ ਕੇ ਦੱਸਦੇ ਨੂੰ। ਕਦ ਆਉਣਾ ਏ ਵੀਰ ਮੇਰੇ ਨੇ, ਕਦ ਆਉਣਾ ਏ ਵੀਰ ਮੇਰੇ ਨੇ, ਕਾਂਗ ਬਨੇਰਿਓਂ ਡਾਵਾਂ ਮੈਂ। ਮੱਥਾ ਚੁੰਮ ਕੇ ਸੋਹਣਿਆ ਵੀਰਾ, ਤੈਨੂੰ ਸੀਨੇ ਲਾਵਾਂ ਮੈਂ। ਮੱਥਾ ਚੁੰਮ ਕੇ ਸੋਹਣਿਆ ਵੀਰਾ, ਤੈਨੂੰ ਸੀਨੇ ਲਾਵਾਂ ਮੈਂ। ਦੱਸਿਆ ਏ ਕਿ ਆਉਣਾ ਏ ਤੂੰ, ਦੱਸਿਆ ਏ ਕਿ ਆਉਣਾ ਏ ਤੂੰ, ਮੈਂ ਚੂਰੀ ਪਾਵਾਂ ਕਾਵਾਂ ਨੂੰ। ਨਾ ਹੀ ਪੈਰ ਜ਼ਮੀਂ ਤੇ ਲੱਗਦੇ ਤੇ ਸਾਂਭ ਨਾ ਹੁੰਦਾ ਚਾਵਾਂ ਨੂੰ। ਨਾ ਹੀ ਪੈਰ ਜ਼ਮੀਂ ਤੇ ਲੱਗਦੇ ਤੇ ਸਾਂਭ ਨਾ ਹੁੰਦਾ ਚਾਵਾਂ ਨੂੰ। ਧੰਨਵਾਦ ਜੀ। ਸਰਦਲ ਉੱਤੇ ਤੇਲ ਮੈਂ ਚੋ ਕੇ, ਸਰਦਲ ਉੱਤੇ ਤੇਲ ਮੈਂ ਚੋ ਕੇ, ਸ਼ਗਨਾਂ ਨਾਲ ਲੰਘਾਵਾਂ ਮੈਂ। ਮੱਥਾ ਚੁੰਮ ਕੇ ਸੋਹਣਿਆ ਵੀਰਾ, ਤੈਨੂੰ ਸੀਨੇ ਲਾਵਾਂ ਮੈਂ। ਮੱਥਾ ਚੁੰਮ ਕੇ ਸੋਹਣਿਆ ਵੀਰਾ, ਤੈਨੂੰ ਸੀਨੇ ਲਾਵਾਂ ਮੈਂ। ਹਾਂਜੀ। ਜਦ ਤੂੰ ਹੋਣਾ ਸਾਹਵੇ ਮੇਰੇ, ਜਦ ਤੂੰ ਹੋਣਾ ਸਾਹਵੇ ਮੇਰੇ, ਬੋਲ ਨਾ ਹੋਣਾ ਮੇਰੇ ਤੋਂ। ਛਮ ਛਮ ਅੱਥਰੂ ਨੈਣੋਂ ਚੋਣੇ ਤੇ ਨਜ਼ਰ ਨਾ ਹਟਣੀ ਚਿਹਰੇ ਤੋਂ। ਛਮ ਛਮ ਅੱਥਰੂ ਨੈਣੋਂ ਚੋਣੇ ਤੇ ਨਜ਼ਰ ਨਾ ਹਟਣੀ ਚਿਹਰੇ ਤੋਂ। ਵਾਰ ਕੇ ਮਿਰਚਾਂ ਚੁੱਲ੍ਹੇ ਸੁੱਟਾਂ, ਵਾਰ ਕੇ ਮਿਰਚਾਂ ਚੁੱਲ੍ਹੇ ਸੁੱਟਾਂ, ਨਜ਼ਰਾਂ ਤੇਰੀਆਂ ਲਾਹਵਾਂ ਮੈਂ। ਮੱਥਾ ਚੁੰਮ ਕੇ ਸੋਹਣਿਆ ਵੀਰਾ, ਤੈਨੂੰ ਸੀਨੇ ਲਾਵਾਂ ਮੈਂ। ਮੱਥਾ ਚੁੰਮ ਕੇ ਸੋਹਣਿਆ ਵੀਰਾ, ਤੈਨੂੰ ਸੀਨੇ ਲਾਵਾਂ ਮੈਂ। ਲੈਣ ਦੇਣ ਦੀ ਤਾਂਘ ਨਾ ਮੈਨੂੰ, ਲੈਣ ਦੇਣ ਦੀ ਤਾਂਘ ਨਾ ਮੈਨੂੰ, ਤੂੰ ਬਸ ਹੋਵੇਂ ਨਾਲ ਮੇਰੇ। ਨਾਲ ਤੇਰੇ ਹੀ ਕਰਨੇ ਨੇ ਜੋ, ਤੂੰ ਬਹਿ ਕੇ ਸੁਣੀਂ ਸਵਾਲ ਮੇਰੇ। ਨਾਲ ਤੇਰੇ ਮੈਂ ਕਰਨੇ ਨੇ ਜੋ, ਬਹਿ ਕੇ ਸੁਣੀਂ ਸਵਾਲ ਮੇਰੇ। ਇੰਦਰ ਆਖੇ ਇਸ ਰਿਸ਼ਤੇ ਨੂੰ, ਇੰਦਰ ਆਖੇ ਇਸ ਰਿਸ਼ਤੇ ਨੂੰ, ਨਾਲ ਨਿਭਾਵਾਂ ਸਾਹਵਾਂ ਮੈਂ। ਮੱਥਾ ਚੁੰਮ ਕੇ ਸੋਹਣਿਆ ਵੀਰਾ, ਤੈਨੂੰ ਸੀਨੇ ਲਾਵਾਂ ਮੈਂ। ਮੱਥਾ ਚੁੰਮ ਕੇ ਸੋਹਣਿਆ ਵੀਰਾ, ਤੈਨੂੰ ਸੀਨੇ ਲਾਵਾਂ।